ਹਾਂ ਬਈ ਮਿੱਤਰੋ, ਕੀ ਹਾਲ ਚਾਲ ਆ? ਠੀਕ ਠਾਕ ਹੋ? ਜਾਨਵਰ ਕਿੱਦਾਂ? ਘਰ ਪਰਿਵਾਰ ਵਧੀਆ ਵੀਰਾਂ ਦੇ? ਲਓ ਜੀ, ਲੈ ਕੇ ਆਇਆ ਤੁਹਾਡੇ ਅੱਗੇ ਟਾਂਕੀ ਵਾਲੇ ਕਬੂਤਰਾਂ ਚ ਬਾਈ ਮੀਰਾ। ਬਹੁਤ ਚੰਗੇ ਬਾਈ, ਬਹੁਤ ਚੰਗਾ ਜੋੜਾ ਹੈ। ਤੇ ਆਪਾਂ ਤੁਹਾਨੂੰ ਇਹਨਾਂ ਦਾ ਫੜ ਕੇ ਸ਼ੌਂਕ ਕਰਵਾਉਣੇ ਆ। ਲਓ ਜੀ ਬਾਈ, ਇਹ ਆ ਗਿਆ ਨਰ ਬਾਈ, ਕੁਆਲਿਟੀ ਚੈੱਕ ਕਰੋ। ਠੀਕ ਹੈ ਬਾਈ। ਲਓ ਜੀ, ਇਹਦੇ ਪੱਲਿਆਂ ਦਾ ਚੈੱਕ ਸ਼ੌਂਕ ਕਰੋ ਵੀਰ। ਠੀਕ ਹੈ ਜੀ। ਆ ਲਓ ਬਾਈ, ਦੂਜਾ ਪੱਲਾ ਕਰੋ ਬਾਈ, ਪੰਜੇ ਚੈੱਕ। ਠੀਕ ਹੈ ਜੀ, ਪੈਰਾਂ ਤੇ ਡੱਕੇ ਨੇ ਬਈ, ਮਕੋਆ ਸ਼ਾਹ ਅੱਖ ਆ ਬਾਈ। ਤੇ ਕਰਾਈਏ ਆਪਾਂ ਤੁਹਾਨੂੰ ਹੁਣ ਮਦੀਨ ਦਾ ਸ਼ੌਂਕ। ਲਓ ਬਾਈ ਜੀ, ਇਹ ਮਦੀਨ ਆ ਬਾਈ, ਕਰੋ ਚੈੱਕ। ਠੀਕ ਹੈ ਬਾਈ।